ਪਿਆਰੇ ਦੋਸਤੋ, ਪਿਛਲੇ ਲੈਕਚਰਾਂ ਵਿੱਚ ਅਸੀਂ ਏਸਿੰਕ੍ਰੋਨਸ ਕਾਊਂਟਰਾਂ ਦੇ ਡਿਜ਼ਾਈਨ ਬਾਰੇ ਚਰਚਾ ਕੀਤੀ ਸੀ। ਅਸੀਂ ਸਿੱਖਿਆ ਸੀ ਕਿ ਏਸਿੰਕ੍ਰੋਨਸ ਕਾਊਂਟਰ, ਜਿਸ ਨੂੰ ਰਿਪਲ ਕਾਊਂਟਰ ਵੀ ਕਿਹਾ ਜਾਂਦਾ ਹੈ, ਪ੍ਰੋਪੇਗੇਸ਼ਨ ਡਿਲੇ ਦੀ ਸਮੱਸਿਆ ਤੋਂ ਪ੍ਰਭਾਵਿਤ ਹੁੰਦੇ ਹਨ, ਕਿਉਂਕਿ ਕਲੌਕ ਸਿਗਨਲ ਸਭ ਫਲਿੱਪ ਫਲੌਪਸ ਨੂੰ ਇੱਕੋ ਸਮੇਂ ਨਹੀਂ ਪਹੁੰਚਦਾ। ਇਸ ਡਿਲੇ ਕਰਕੇ ਜਦੋਂ ਸਟੇਟਾਂ ਦੀ ਗਿਣਤੀ ਵੱਧਦੀ ਹੈ ਤਾਂ ਏਸਿੰਕ੍ਰੋਨਸ ਕਾਊਂਟਰ ਹੌਲੀ ਹੋ ਜਾਂਦੇ ਹਨ। ਹਾਈ ਸਪੀਡ ਵਾਲੀਆਂ ਐਪਲੀਕੇਸ਼ਨਾਂ ਵਿੱਚ ਇਹ ਪ੍ਰੋਪੇਗੇਸ਼ਨ ਡਿਲੇ ਗਲਤੀਆਂ ਪੈਦਾ ਕਰ ਸਕਦਾ ਹੈ, ਜਿਸ ਕਾਰਨ ਏਸਿੰਕ੍ਰੋਨਸ ਕਾਊਂਟਰ ਸਟੀਕ ਸਮੇਂ ਅਤੇ ਨਿਯੰਤਰਣ ਲਈ ਘੱਟ ਪ੍ਰਭਾਵਸ਼ਾਲੀ ਹੋ ਜਾਂਦੇ ਹਨ। ਇਸ ਕਮੀ ਨੂੰ ਦੂਰ ਕਰਨ ਲਈ ਅਸੀਂ ਪਿਛਲੇ ਲੈਕਚਰ ਵਿੱਚ ਸਿੰਕ੍ਰੋਨਸ ਕਾਊਂਟਰਾਂ ਦੇ ਡਿਜ਼ਾਈਨ ਦਾ ਅਧਿਐਨ ਕਰ ਚੁੱਕੇ ਹਾਂ। ਸਿੰਕ੍ਰੋਨਸ ਕਾਊਂਟਰਾਂ ਵਿੱਚ ਸਾਰੇ ਫਲਿੱਪ ਫਲੌਪ ਇੱਕੋ ਸਮੇਂ ਕਲੌਕ ਸਿਗਨਲ ਪ੍ਰਾਪਤ ਕਰਦੇ ਹਨ। ਇਸ ਨਾਲ ਪ੍ਰੋਪੇਗੇਸ਼ਨ ਡਿਲੇ ਦੀ ਸਮੱਸਿਆ ਖਤਮ ਹੋ ਜਾਂਦੀ ਹੈ ਅਤੇ ਤੇਜ਼ ਤੇ ਵਧੇਰੇ ਭਰੋਸੇਮੰਦ ਕਾਰਜ ਯਕੀਨੀ ਬਣਦਾ ਹੈ। ਅਸੀਂ ਇਸ ਤਰੀਕੇ ਦੀ ਵਰਤੋਂ ਕਰਕੇ ਸਿੰਕ੍ਰੋਨਸ ਮੋਡ 8 ਕਾਊਂਟਰ ਅਤੇ 2 ਬਿਟ ਅਪ ਡਾਊਨ ਕਾਊਂਟਰ design ਕੀਤੇ ਸਨ। ਹੁਣ ਅਸੀਂ ਇਸ ਸੰਕਲਪ ਨੂੰ ਅੱਗੇ ਵਧਾ ਕੇ ਇੱਕ ਸਿੰਕ੍ਰੋਨਸ ਡੈਕੇਡ ਕਾਊਂਟਰ ਡਿਜ਼ਾਈਨ ਕਰਾਂਗੇ। ਕਿਉਂਕਿ ਇਹ 10 ਸਟੇਟਸ ਤੱਕ ਗਿਣਤੀ ਕਰਦਾ ਹੈ, ਇਸ ਲਈ ਇਸ ਨੂੰ ਮੋਡ 10 ਕਾਊਂਟਰ ਵੀ ਕਿਹਾ ਜਾਂਦਾ ਹੈ। ਡੈਕੇਡ ਕਾਊਂਟਰ ਡਿਜੀਟਲ ਘੜੀਆਂ, ਫ੍ਰੀਕੁਐਂਸੀ ਡਿਵੀਜ਼ਨ ਅਤੇ ਇਲੈਕਟ੍ਰੋਨਿਕ ਡਿਸਪਲੇ ਵਿੱਚ ਵੱਡੇ ਪੱਧਰ ਤੇ ਵਰਤੇ ਜਾਂਦੇ ਹਨ, ਜਿੱਥੇ ਡੈਸੀਮਲ ਰੂਪ ਵਿੱਚ ਗਿਣਤੀ ਦੀ ਲੋੜ ਹੁੰਦੀ ਹੈ। ਇੱਕ ਸਿੰਕ੍ਰੋਨਸ ਡੈਕੇਡ ਕਾਊਂਟਰ ਦਾ ਡਿਜ਼ਾਈਨ ਹੋਰ ਸਿੰਕ੍ਰੋਨਸ ਕਾਊਂਟਰਾਂ ਵਾਂਗ ਹੀ ਕਦਮ ਦਰ ਕਦਮ ਤਰੀਕੇ ਨਾਲ ਕੀਤਾ ਜਾਂਦਾ ਹੈ। ਅਸੀਂ ਇਹ ਯਕੀਨੀ ਬਣਾਉਣਾ ਹੁੰਦਾ ਹੈ ਕਿ 9 ਦੀ ਗਿਣਤੀ ਤੱਕ ਪਹੁੰਚਣ ਤੋਂ ਬਾਅਦ ਕਾਊਂਟਰ ਰੀਸੈਟ ਹੋਵੇ, ਤਾਂ ਜੋ ਦਹਾਕੇ ਦਾ ਗਿਣਤੀ ਕ੍ਰਮ ਬਰਕਰਾਰ ਰਹੇ। ਆਓ D flip flop ਦੀ ਵਰਤੋਂ ਕਰਕੇ ਇਸ ਦੇ ਡਿਜ਼ਾਈਨ ਦੀ ਕਦਮ ਦਰ ਕਦਮ ਸ਼ੁਰੂਆਤ ਕਰੀਏ। ਇੱਕ ਡੈਕੇਡ ਕਾਊਂਟਰ 0 ਤੋਂ 9 ਤੱਕ ਗਿਣਤੀ ਕਰਦਾ ਹੈ ਅਤੇ ਫਿਰ ਵਾਪਸ 0 ਤੇ ਰੀਸੈਟ ਹੁੰਦਾ ਹੈ। ਕਿਉਂਕਿ ਇਸ ਵਿੱਚ 10 ਸਟੇਟਸ ਹੁੰਦੀਆਂ ਹਨ, ਇਸ ਲਈ ਸਾਨੂੰ 4 D flip flops ਦੀ ਲੋੜ ਹੈ। ਆਓ ਇਹਨਾਂ ਫਲਿੱਪ ਫਲੌਪਾਂ ਨੂੰ FF3, FF2, FF1 ਅਤੇ FF0 ਦੇ ਰੂਪ ਵਿੱਚ ਲੇਬਲ ਕਰੀਏ, ਜਿੱਥੇ Q3, Q2, Q1 ਅਤੇ Q0 ਉਹਨਾਂ ਦੇ ਆਊਟਪੁੱਟ ਨੂੰ ਦਰਸਾਉਂਦੇ ਹਨ, ਜਿਸ ਵਿੱਚ Q3 ਸਭ ਤੋਂ ਮਹੱਤਵਪੂਰਨ ਬਿਟ ਭਾਵ MSB ਹੈ ਅਤੇ Q0 LSB ਹੈ। ਇਹਨਾਂ ਫਲਿੱਪ ਫਲੌਪਸ ਦੇ ਅਨੁਸਾਰੀ ਇਨਪੁਟ D3, D2, D1 ਅਤੇ D0 ਨਾਲ ਦਰਸਾਏ ਗਏ ਹਨ।
ਇਸ ਕਾਊਂਟਰ ਨੂੰ ਡਿਜ਼ਾਈਨ ਕਰਨ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਸਟੇਟ ਟੇਬਲ ਤਿਆਰ ਕਰਦੇ ਹਾਂ। ਇਹ ਟੇਬਲ ਫਲਿੱਪ-ਫਲੌਪ ਆਊਟਪੁੱਟਸ ਦੀ ਮੌਜੂਦਾ ਭਾਵ ਪ੍ਰੈਜ਼ੈਂਟ ਸਟੇਟ ਅਤੇ ਹਰੇਕ ਕਲੌਕ ਪਲਸ ਤੋਂ ਬਾਅਦ ਉਹਨਾਂ ਦੀ ਅਗਲੀ ਭਾਵ ਨੈਕਸਟ ਸਟੇਟ ਨੂੰ ਦਰਸਾਉਂਦਾ ਹੈ। ਕਿਉਂਕਿ ਇਹ ਇੱਕ ਡੈਕੇਡ ਕਾਊਂਟਰ ਹੈ, ਇਸ ਲਈ ਇਸ ਟੇਬਲ ਵਿੱਚ ਸਿਰਫ 10 ਕਤਾਰਾਂ ਹੁੰਦੀਆਂ ਹਨ, ਜੋ ਕਿ ਬਾਈਨਰੀ 0 ਤੋਂ 9 ਤੱਕ ਦੀਆਂ ਸਟੇਟਸ ਨੂੰ ਦਰਸਾਉਂਦੀਆਂ ਹਨ। D flip flops ਲਈ ਲੋੜੀਂਦੇ ਇਨਪੁਟ ਨਿਰਧਾਰਿਤ ਕਰਨ ਲਈ ਅਸੀਂ D flip flop ਦਾ ਐਕਸਾਈਟੇਸ਼ਨ ਟੇਬਲ ਵੇਖਦੇ ਹਾਂ। ਕਿਉਂਕਿ ਹਰ ਫਲਿੱਪ ਫਲੌਪ ਦੀ ਅਗਲੀ ਸਟੇਟ ਸਿੱਧੇ ਤੌਰ ਤੇ ਇਸ ਦੇ D input ਤੇ ਨਿਰਭਰ ਕਰਦੀ ਹੈ, ਇਸ ਲਈ D3, D2, D1 ਅਤੇ D0 ਲਈ ਮੁੱਲ ਸਿੱਧੇ ਸਟੇਟ ਟੇਬਲ ਦੇ ਨੈਕਸਟ ਸਟੇਟ ਕਾਲਮ ਤੋਂ ਵੀ ਲਏ ਜਾ ਸਕਦੇ ਹਨ। ਇਸ ਜਾਣਕਾਰੀ ਦੇ ਆਧਾਰ ਤੇ ਹੁਣ ਅਸੀਂ ਫਲਿੱਪ ਫਲੌਪ ਇਨਪੁਟਸ ਲਈ ਬੂਲੀਅਨ ਐਕਸਪ੍ਰੈਸ਼ਨ K-ਮੈਪਸ ਦੀ ਮਦਦ ਨਾਲ ਪ੍ਰਾਪਤ ਕਰਦੇ ਹਾਂ। ਕਿਉਂਕਿ 4 ਬਿਟ ਬਾਈਨਰੀ ਕਾਊਂਟਰ 16 ਸਟੇਟਸ ਤੱਕ ਗਿਣਤੀ ਕਰ ਸਕਦਾ ਹੈ, ਪਰ ਅਸੀਂ ਸਿਰਫ 10 ਸਟੇਟਸ ਦੀ ਵਰਤੋਂ ਕਰ ਰਹੇ ਹਾਂ, ਇਸ ਲਈ 6 ਸਟੇਟਸ ਬਚੀਆਂ ਹੋਈਆਂ ਹਨ। ਇਹਨਾਂ ਬਚੀਆਂ ਹੋਈਆਂ ਸਟੇਟਸ ਨੂੰ K-ਮੈਪਸ ਵਿੱਚ don't care ਵਜੋਂ ਮੰਨਿਆ ਜਾਂਦਾ ਹੈ, ਜੋ ਕਿ ਬੂਲੀਅਨ ਐਕਸਪ੍ਰੈਸ਼ਨਾਂ ਨੂੰ ਹੋਰ ਸਰਲ ਬਣਾਉਣ ਵਿੱਚ ਮਦਦ ਕਰਦੀਆਂ ਹਨ। ਜਦੋਂ D3, D2, D1 ਅਤੇ D0 ਲਈ ਬੂਲੀਅਨ ਐਕਸਪ੍ਰੈਸ਼ਨ ਪ੍ਰਾਪਤ ਹੋ ਜਾਂਦੇ ਹਨ, ਤਾਂ ਅਸੀਂ ਸਕਰੀਨ ਉੱਪਰ ਦਿਖਾਏ ਅਨੁਸਾਰ ਸਿੰਕ੍ਰੋਨਸ ਡੈਕੇਡ ਕਾਊਂਟਰ ਦਾ ਲੌਜਿਕ ਸਰਕਟ ਡਿਜ਼ਾਈਨ ਕਰਦੇ ਹਾਂ। ਇਸ ਸਰਕਟ ਵਿੱਚ ਸਾਰੇ ਚਾਰ D flip flops ਇੱਕੋ ਸਮੇਂ ਕਲੌਕ ਸਿਗਨਲ ਪ੍ਰਾਪਤ ਕਰਦੇ ਹਨ, ਤਾਂ ਜੋ ਸਿੰਕ੍ਰੋਨਸ ਆਪਰੇਸ਼ਨ ਨੂੰ ਯਕੀਨੀ ਬਣਾਇਆ ਜਾ ਸਕੇ। ਸਿੰਕ੍ਰੋਨਸ ਡੈਕੇਡ ਕਾਊਂਟਰ ਦਾ ਮੁੱਖ ਫਾਇਦਾ ਇਹ ਹੈ ਕਿ ਇਸ ਨੂੰ ਏਸਿੰਕ੍ਰੋਨਸ ਡੈਕੇਡ ਕਾਊਂਟਰ ਦੀ ਤਰ੍ਹਾਂ ਵੱਖਰੇ ਰੀਸੈਟ ਲੌਜਿਕ ਸਰਕਟ ਦੀ ਲੋੜ ਨਹੀਂ ਹੁੰਦੀ। ਕਿਉਂਕਿ ਅਸੀਂ ਸਟੇਟ ਟੇਬਲ ਅਤੇ ਕੇ-ਮੈਪਸ ਦੀ ਮਦਦ ਨਾਲ ਸਿਰਫ ਲੋੜੀਂਦੀਆਂ 10 ਸਟੇਟਸ ਦੀ ਵਰਤੋਂ ਕਰਕੇ ਕਾਊਂਟਰ ਦਾ ਡਿਜ਼ਾਈਨ ਕੀਤਾ ਹੈ, ਇਸ ਲਈ ਸਰਕਟ ਆਪਣੇ ਆਪ 1001 ਤੇ ਪਹੁੰਚਣ ਤੋਂ ਬਾਅਦ 0000 ਤੇ ਰੀਸੈਟ ਹੋ ਜਾਂਦਾ ਹੈ। ਇਸ ਦੇ ਉਲਟ ਇੱਕ ਏਸਿੰਕ੍ਰੋਨਸ ਡੈਕੇਡ ਕਾਊਂਟਰ ਨੂੰ ਆਮ ਤੌਰ ਤੇ ਇੱਕ ਵਾਧੂ ਰੀਸੈਟ ਸਰਕਟ ਦੀ ਲੋੜ ਪੈਂਦੀ ਹੈ। ਇਸ ਤਰ੍ਹਾਂ ਅਸੀਂ D flip flops ਦੀ ਵਰਤੋਂ ਕਰਕੇ ਸਫਲਤਾਪੂਰਵਕ ਇੱਕ ਸਿੰਕ੍ਰੋਨਸ ਡੈਕੇਡ ਕਾਊਂਟਰ ਡਿਜ਼ਾਈਨ ਕਰ ਸਕਦੇ ਹਾਂ। ਇਹ ਕਾਊਂਟਰ ਪ੍ਰੋਪੇਗੇਸ਼ਨ ਡਿਲੇ ਦੀ ਸਮੱਸਿਆ ਨੂੰ ਦੂਰ ਕਰਦਾ ਹੈ, ਜਿਸ ਨਾਲ ਤੇਜ਼ ਅਤੇ ਸਥਿਰ ਆਪਰੇਸ਼ਨ ਯਕੀਨੀ ਬਣਦਾ ਹੈ। ਆਓ ਹੁਣ ਆਪਾਂ ਕਾਊਂਟਰਾਂ ਵਿੱਚ ਇੱਕ ਮਹੱਤਵਪੂਰਨ ਮੁੱਦੇ ਤੇ ਚਰਚਾ ਕਰੀਏ, ਜਿਸ ਨੂੰ ਲੌਕਆਊਟ ਸਥਿਤੀ ਕਿਹਾ ਜਾਂਦਾ ਹੈ, ਅਤੇ ਜਾਣੀਏ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਇੱਕ ਠੀਕ ਤਰੀਕੇ ਨਾਲ ਕੰਮ ਕਰਨ ਵਾਲੇ ਡੈਕੇਡ ਕਾਊਂਟਰ ਵਿੱਚ ਸਟੇਟਸ ਨੂੰ ਲਗਾਤਾਰ 0 ਤੋਂ 9 ਤੱਕ, ਭਾਵ 0000 ਤੋਂ 1001 ਤੱਕ ਕ੍ਰਮਵਾਰ ਵਧਣਾ ਚਾਹੀਦਾ ਹੈ ਅਤੇ ਫਿਰ ਵਾਪਸ 0000 ਤੇ ਰੀਸੈਟ ਹੋ ਜਾਣਾ ਚਾਹੀਦਾ ਹੈ। ਪਰ ਕਈ ਵਾਰ ਬਿਜਲੀ ਦੇ ਉਤਰਾਅ ਚੜ੍ਹਾਅ ਜਾਂ ਨੋਇਜ਼ ਵਰਗੇ ਅਚਾਨਕ ਆਉਣ ਵਾਲੇ ਕਾਰਨਾਂ ਕਰਕੇ ਕਾਊਂਟਰ ਕਿਸੇ ਅਜਿਹੀ ਸਟੇਟ ਵਿੱਚ ਚਲਾ ਜਾਂਦਾ ਹੈ, ਜੋ ਸਾਡੇ ਡੈਕੇਡ ਗਿਣਤੀ ਕ੍ਰਮ ਵਿੱਚ ਸ਼ਾਮਲ ਨਾ ਹੋਣ ਵਾਲੀਆਂ 6 ਸਟੇਟਸ ਵਿੱਚੋਂ ਇੱਕ ਹੁੰਦੀ ਹੈ।
ਜੇਕਰ ਅਜਿਹਾ ਹੁੰਦਾ ਹੈ ਤਾਂ ਕਾਊਂਟਰ ਸਹੀ ਗਿਣਤੀ ਕ੍ਰਮ 'ਚ ਵਾਪਸ ਆਉਣ 'ਚ ਅਸਫਲ ਹੋ ਸਕਦਾ ਹੈ ਅਤੇ ਉਸੇ ਨਾ ਵਰਤਣਯੋਗ ਸਟੇਟ 'ਚ ਹੀ ਫਸ ਸਕਦਾ ਹੈ। ਇਸ ਹਾਲਤ ਨੂੰ ਲੌਕਆਊਟ ਕਿਹਾ ਜਾਂਦਾ ਹੈ, ਕਿਉਂਕਿ ਕਾਊਂਟਰ ਇੱਕ ਅਵੈਧ ਭਾਵ ਇਨਵੈਲਿਡ ਸਟੇਟ ਵਿੱਚ ਲੌਕ ਹੋ ਜਾਂਦਾ ਹੈ ਅਤੇ ਉਮੀਦ ਮੁਤਾਬਕ ਕੰਮ ਕਰਨਾ ਬੰਦ ਕਰ ਦਿੰਦਾ ਹੈ। ਲੌਕਆਊਟ ਹਾਲਤ ਤੋਂ ਬਚਣ ਲਈ ਸਾਨੂੰ ਆਪਣੇ ਡਿਜ਼ਾਈਨ ਵਿੱਚ ਤਬਦੀਲੀ ਕਰਨੀ ਪੈਂਦੀ ਹੈ, ਤਾਂ ਜੋ ਜੇਕਰ ਕਾਊਂਟਰ ਕਿਸੇ ਨਾ ਵਰਤੇ ਜਾਣ ਵਾਲੇ ਸਟੇਟ ਵਿੱਚ ਚਲਾ ਜਾਂਦਾ ਹੈ ਤਾਂ ਅਗਲੇ ਕਲੌਕ ਪਲਸ ਤੇ ਇਹ ਵਾਪਸ 0000 ਜਾਂ ਕਿਸੇ ਹੋਰ ਵਰਤੇ ਜਾਣ ਵਾਲੇ ਸਟੇਟ ਵਿੱਚ ਆ ਜਾਵੇ। ਸਾਡੇ ਪਹਿਲੇ ਡਿਜ਼ਾਈਨ ਕੀਤੇ ਗਏ ਸਿੰਕ੍ਰੋਨਸ ਡੈਕੇਡ ਕਾਊਂਟਰ ਵਿੱਚ ਲੌਕਆਊਟ ਹਾਲਤ ਤੋਂ ਬਚਣ ਲਈ ਅਸੀਂ ਸਟੇਟ ਟੇਬਲ ਵਿੱਚ ਸੋਧ ਕਰਦੇ ਹਾਂ। ਅਸੀਂ ਸਪਸ਼ਟ ਤੌਰ ਤੇ ਸਾਰੀਆਂ 6 ਨਾ ਵਰਤੀਆਂ ਜਾਣ ਵਾਲੀਆਂ ਸਟੇਟਸ ਲਈ ਅਗਲੀ ਸਟੇਟ 0000 ਨਿਰਧਾਰਿਤ ਕਰਦੇ ਹਾਂ। ਇਸ ਤਰੀਕੇ ਨਾਲ ਜੇਕਰ ਕਾਊਂਟਰ ਕਿਸੇ ਨਾ ਵਰਤੀ ਜਾਣ ਵਾਲੀ ਸਟੇਟ ਵਿੱਚ ਚਲਾ ਵੀ ਜਾਂਦਾ ਹੈ ਤਾਂ ਇਹ ਆਪਣੇ ਆਪ ਅਗਲੇ ਕਲੌਕ ਪਲਸ ਤੇ 0000 ਤੇ ਵਾਪਸ ਆ ਜਾਵੇਗਾ। ਤੁਸੀਂ ਸੋਧਿਆ ਹੋਇਆ ਸਟੇਟ ਟੇਬਲ ਸਕਰੀਨ ਉੱਪਰ ਦੇਖ ਸਕਦੇ ਹੋ। ਹੁਣ ਅਸੀਂ ਇਹਨਾਂ ਨਾ ਵਰਤੀਆਂ ਜਾਣ ਵਾਲੀਆਂ ਸਟੇਟਸ ਲਈ ਲੋੜੀਂਦੇ ਫਲਿੱਪ ਫਲੌਪ ਇਨਪੁਟ ਨਿਰਧਾਰਿਤ ਕਰਦੇ ਹਾਂ। ਕਿਉਂਕਿ ਅਸੀਂ D flip flop ਵਰਤ ਰਹੇ ਹਾਂ, ਇਸ ਲਈ ਨੈਕਸਟ ਸਟੇਟ ਹੀ ਸਿੱਧਾ D inputs ਨੂੰ ਪਰਿਭਾਸ਼ਿਤ ਕਰਦੀ ਹੈ। ਪਹਿਲਾਂ ਅਸੀਂ ਇਹਨਾਂ ਨਾ ਵਰਤੀਆਂ ਜਾਣ ਵਾਲੀਆਂ ਸਟੇਟਸ ਲਈ K-ਮੈਪ ਵਿੱਚ don't care terms ਵਰਤੀਆਂ ਸਨ, ਪਰ ਹੁਣ ਅਸੀਂ ਇਹਨਾਂ ਦੇ ਪਰਿਵਰਤਨ ਨੂੰ ਸਪਸ਼ਟ ਤੌਰ ਤੇ ਨਿਰਧਾਰਿਤ ਕਰਦੇ ਹਾਂ। ਤੁਸੀਂ ਸਕਰੀਨ ਉੱਪਰ ਸੋਧ ਕੀਤਾ ਗਿਆ ਸਟੇਟ ਟੇਬਲ ਦੇਖ ਸਕਦੇ ਹੋ, ਜੋ ਨਵੇਂ ਫਲਿੱਪ ਫਲੌਪ ਇਨਪੁਟਸ ਨੂੰ ਵੀ ਦਰਸਾਉਂਦਾ ਹੈ। ਹੁਣ ਅਸੀਂ ਇਸ ਸੋਧੇ ਹੋਏ ਟੇਬਲ ਅਨੁਸਾਰ ਹਰੇਕ ਫਲਿੱਪ ਫਲੌਪ ਇਨਪੁਟ ਲਈ K-ਮੈਪਸ ਬਣਾਉਂਦੇ ਹਾਂ। ਕਿਉਂਕਿ ਹੁਣ ਸਾਰੀਆਂ 16 ਸੰਭਾਵਿਤ ਸਟੇਟਸ ਨੂੰ ਸਪਸ਼ਟ ਤੌਰ ਤੇ ਨਿਰਧਾਰਿਤ ਕੀਤਾ ਗਿਆ ਹੈ, ਇਸ ਕਰਕੇ K-ਮੈਪਸ ਵਿੱਚ don't care terms ਖਤਮ ਹੋ ਜਾਂਦੀਆਂ ਹਨ। ਇਹਨਾਂ K-ਮੈਪਸ ਤੋਂ ਅਸੀਂ ਸਕਰੀਨ ਉੱਪਰ ਦਿਖਾਏ ਅਨੁਸਾਰ ਨਵੇਂ ਬੂਲੀਅਨ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਇਹ ਨਵੇਂ ਐਕਸਪ੍ਰੈਸ਼ਨ ਯਕੀਨੀ ਬਣਾਉਂਦੇ ਹਨ ਕਿ ਕਾਊਂਟਰ ਸਹੀ ਢੰਗ ਨਾਲ ਕੰਮ ਕਰੇ ਅਤੇ ਕਿਸੇ ਵੀ ਇਨਵੈਲਿਡ ਸਟੇਟ ਵਿੱਚੋਂ ਆਪਣੇ ਆਪ ਵਾਪਸ ਆ ਸਕੇ। ਪਿਛਲੇ ਕਾਊਂਟਰ ਸਰਕਟ ਵਾਲੇ ਹੀ ਢੰਗ ਦੀ ਵਰਤੋਂ ਕਰਦੇ ਹੋਏ ਸੋਧਿਆ ਗਿਆ ਸਿੰਕ੍ਰੋਨਸ ਡੈਕੇਡ ਕਾਊਂਟਰ ਦਾ ਸਰਕਟ ਇਹਨਾਂ ਨਵੇਂ ਬੂਲੀਅਨ ਐਕਸਪ੍ਰੈਸ਼ਨਾਂ ਤੋਂ ਬਣਾਇਆ ਜਾ ਸਕਦਾ ਹੈ। ਇਸ ਸੋਧ ਨਾਲ ਹੁਣ ਕਾਊਂਟਰ ਭਰੋਸੇਯੋਗ ਢੰਗ ਨਾਲ ਕੰਮ ਕਰਦਾ ਹੈ ਅਤੇ ਕਿਸੇ ਵੀ ਇਨਵੈਲਿਡ ਸਟੇਟ ਵਿੱਚ ਫਸਣ ਦਾ ਕੋਈ ਖਤਰਾ ਨਹੀਂ ਰਹਿੰਦਾ। ਹੁਣ ਅਸੀਂ ਅੱਗੇ ਵਧਦੇ ਹਾਂ ਅਤੇ ਇੱਕ ਡੈਕੇਡ ਕਾਊਂਟਰ ਦੇ IC ਬਾਰੇ ਜਾਣਦੇ ਹਾਂ। IC 74160 ਸਿੰਕ੍ਰੋਨਸ ਡੈਕੇਡ ਕਾਊਂਟਰ ਦੇ ਲਈ ਵੱਡੇ ਪੱਧਰ ਤੇ ਵਰਤਿਆ ਜਾਂਦਾ ਹੈ। ਇਹ 4 ਬਿਟ ਸਿੰਕ੍ਰੋਨਸ ਕਾਊਂਟਰ ਹੈ, ਜੋ 0000 ਤੋਂ 1001 ਭਾਵ ਡੈਸੀਮਲ ਵਿੱਚ 0 ਤੋਂ 9 ਤੱਕ ਗਿਣਦਾ ਹੈ ਅਤੇ ਅਗਲੇ ਕਲੌਕ ਪਲਸ ਤੇ ਆਪਣੇ ਆਪ 0000 ਤੇ ਰੀਸੈਟ ਹੋ ਜਾਂਦਾ ਹੈ।
ਇਹ ਕਲੌਕ ਸਿਗਨਲ ਦੇ ਵਧਦੇ ਕਿਨਾਰੇ, ਜਾਣੀ ਕਿ ਪੋਜ਼ਿਟਿਵ ਐਜ ਤੇ ਕੰਮ ਕਰਦਾ ਹੈ, ਜਿਸ ਨਾਲ ਸਭ ਫਲਿੱਪ ਫਲੌਪ ਇੱਕੋ ਸਮੇਂ ਆਪਣੀ ਸਟੇਟ ਬਦਲਦੇ ਹਨ। ਕਲੀਅਰ ਇਨਪੁਟ ਕਾਊਂਟਰ ਨੂੰ ਏਸਿੰਕ੍ਰੋਨਸ ਤਰੀਕੇ ਨਾਲ ਰੀਸੈਟ ਕਰਦਾ ਹੈ, ਜਦਕਿ ਲੋਡ ਇਨਪੁਟ ਇੱਕ ਨਿਰਧਾਰਿਤ ਗਿਣਤੀ ਨੂੰ ਕਾਊਂਟਰ ਵਿੱਚ ਲੋਡ ਕਰਨ ਦੀ ਸਹੂਲਤ ਦਿੰਦਾ ਹੈ। ਕਾਊਂਟਰ ਕੇਵਲ ਉਦੋਂ ਹੀ ਕੰਮ ਕਰਦਾ ਹੈ ਜਦੋਂ ਦੋਵੇਂ ਇਨੇਬਲ ਇਨਪੁਟ ਹਾਈ ਹੁੰਦੀਆਂ ਹਨ। ਕੈਰੀ ਆਊਟਪੁੱਟ ਕਾਊਂਟ 9 ਤੇ ਇੱਕ ਪਲਸ ਪੈਦਾ ਕਰਦਾ ਹੈ, ਜੋ ਕਿ ਕਈ ਕਾਊਂਟਰਾਂ ਨੂੰ ਕੈਸਕੇਡ ਕਰਨ ਲਈ ਵਰਤਿਆ ਜਾਂਦਾ ਹੈ। ਇਹ 16 ਪਿਨ IC ਹੈ, ਜਿਸ ਦੀ ਪਿਨ ਡਾਇਗਰਾਮ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਹੁਣ ਆਓ ਇਸ ਲੈਕਚਰ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਮਨਚਾਹੇ ਗਿਣਤੀ ਕ੍ਰਮ, ਭਾਵ ਆਰਬਿਟਰੇਰੀ ਸੀਕੁਐਂਸ ਕਾਊਂਟਰ ਦੇ ਸੰਕਲਪ ਨੂੰ ਸੰਖੇਪ ਵਿੱਚ ਜਾਣੀਏ। ਆਰਬਿਟਰੇਰੀ ਸੀਕੁਐਂਸ ਕਾਊਂਟਰ ਇੱਕ ਸਿੰਕ੍ਰੋਨਸ ਕਾਊਂਟਰ ਹੁੰਦਾ ਹੈ, ਜੋ ਆਮ ਬਾਈਨਰੀ ਜਾਂ ਡੈਕੇਡ ਗਿਣਤੀ ਕ੍ਰਮ ਦੀ ਬਜਾਏ ਕਿਸੇ ਵੀ ਮਨਚਾਹੇ ਖਾਸ ਗਿਣਤੀ ਕ੍ਰਮ ਅਨੁਸਾਰ ਸਟੇਟ ਬਦਲਦਾ ਹੈ। ਇਸ ਦਾ ਡਿਜ਼ਾਈਨ ਹੋਰ ਸਿੰਕ੍ਰੋਨਸ ਕਾਊਂਟਰਾਂ ਵਾਂਗ ਹੀ ਹੁੰਦਾ ਹੈ, ਜਿਸ ਵਿੱਚ ਸਟੇਟ ਟੇਬਲ, ਐਕਸਾਈਟੇਸ਼ਨ ਟੇਬਲ ਅਤੇ ਕੇ ਮੈਪਸ ਦੀ ਵਰਤੋਂ ਕਰਕੇ ਲੋੜੀਂਦੇ ਫਲਿੱਪ ਫਲੌਪ ਇਨਪੁਟ ਪ੍ਰਾਪਤ ਕੀਤੇ ਜਾਂਦੇ ਹਨ। ਇਸ ਤਰ੍ਹਾਂ ਦੇ ਕਾਊਂਟਰ ਉਹਨਾਂ ਐਪਲੀਕੇਸ਼ਨਾਂ ਵਿੱਚ ਵਰਤੇ ਜਾਂਦੇ ਹਨ ਜਿੱਥੇ ਖਾਸ ਕ੍ਰਮ ਵਿੱਚ ਗਿਣਤੀ ਦੀ ਲੋੜ ਹੁੰਦੀ ਹੈ, ਜਿਵੇਂ ਕਿ traffic light control, vending machine ਅਤੇ ਕਿਸੇ ਖਾਸ ਕੰਮ ਦੇ ਅਨੁਕੂਲ ਤਿਆਰ ਕੀਤੇ ਗਏ ਡਿਜੀਟਲ ਕੰਟਰੋਲ ਸਰਕਿਟ। ਇਸ ਸੰਕਲਪ ਨੂੰ ਸਹੀ ਢੰਗ ਨਾਲ ਸਮਝਣ ਲਈ ਹੁਣ ਅਸੀਂ ਇੱਕ ਆਰਬਿਟਰੇਰੀ ਸੀਕੁਐਂਸ ਕਾਊਂਟਰ ਡਿਜ਼ਾਈਨ ਕਰਦੇ ਹਾਂ, ਜੋ 0, 2, 4, 6 ਸੀਕੁਐਂਸ ਦੀ ਪਾਲਣਾ ਕਰਦਾ ਹੈ ਅਤੇ ਫਿਰ 0 ਤੇ ਵਾਪਸ ਆਉਂਦਾ ਹੈ। ਸਭ ਤੋਂ ਵੱਡੀ ਸਟੇਟ 6 ਬਾਈਨਰੀ ਵਿੱਚ ਲਿਖਣ ਲਈ ਸਾਨੂੰ 3 ਬਿਟਸ ਚਾਹੀਦੇ ਹਨ, ਇਸ ਲਈ ਇਸ ਕਾਊਂਟਰ ਲਈ ਸਾਨੂੰ 3 D flip flop ਚਾਹੀਦੇ ਹਨ। ਇਸ ਉਦਾਹਰਣ ਵਿੱਚ ਇਹਨਾਂ ਫਲਿੱਪ ਫਲੌਪਸ ਨੂੰ FF2, FF1 ਅਤੇ FF0 ਦੇ ਰੂਪ ਵਿੱਚ ਲੇਬਲ ਕੀਤਾ ਗਿਆ ਹੈ ਅਤੇ ਇਹਨਾਂ ਦੇ ਆਊਟਪੁੱਟ Q2, Q1 ਅਤੇ Q0 ਹਨ। ਸਟੇਟ ਟੇਬਲ ਤਿਆਰ ਕਰਕੇ ਅਸੀਂ ਕਾਊਂਟਰ ਦੀ ਗਤੀਵਿਧੀ ਨੂੰ ਵੇਖਦੇ ਹਾਂ। ਇਹ 000, 010, 100 ਅਤੇ 110 ਵਿੱਚੋਂ ਲੰਘਦਾ ਹੈ ਅਤੇ 000 ਤੇ ਵਾਪਸ ਰੀਸੈਟ ਹੋ ਜਾਂਦਾ ਹੈ। ਲੌਕ ਆਊਟ ਤੋਂ ਬਚਣ ਲਈ ਚਾਰ ਨਾ ਵਰਤੀਆਂ ਗਈਆਂ ਸਟੇਟਸ 001, 011, 101 ਅਤੇ 111 ਦੇ ਲਈ ਅਗਲੀ ਸਟੇਟ 000 ਨਿਰਧਾਰਿਤ ਕੀਤੀ ਗਈ ਹੈ। ਇਸ ਨਾਲ ਇਹ ਯਕੀਨੀ ਬਣਦਾ ਹੈ ਕਿ ਜੇਕਰ ਕਾਊਂਟਰ ਕਿਸੇ ਨਾ ਵਰਤੀ ਗਈ ਸਟੇਟ ਵਿੱਚ ਚਲਾ ਵੀ ਜਾਂਦਾ ਹੈ, ਤਾਂ ਇਹ ਆਪਣੇ ਸਹੀ ਗਿਣਤੀ ਕ੍ਰਮ ਵਿੱਚ ਵਾਪਸ ਆ ਜਾਵੇ। D flip flop ਦੇ ਐਕਸਾਈਟੇਸ਼ਨ ਟੇਬਲ ਦੀ ਵਰਤੋਂ ਕਰਕੇ ਅਸੀਂ ਲੋੜੀਂਦੇ D input ਨਿਰਧਾਰਿਤ ਕਰਦੇ ਹਾਂ ਅਤੇ ਸਕਰੀਨ ਉੱਪਰ ਦਿਖਾਏ ਅਨੁਸਾਰ ਸਟੇਟ ਟੇਬਲ ਵਿੱਚ ਲਿਖਦੇ ਹਾਂ। ਅੱਗੇ ਕੇ ਮੈਪਸ ਦੀ ਵਰਤੋਂ ਕਰਕੇ D2, D1 ਅਤੇ D0 ਲਈ ਬੂਲੀਅਨ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ। ਕਿਉਂਕਿ ਸਟੇਟ ਟੇਬਲ ਵਿੱਚ ਸਾਰੇ 8 ਸਟੇਟਸ ਨਿਰਧਾਰਿਤ ਕੀਤੇ ਗਏ ਹਨ, ਇਸ ਲਈ ਕੋਈ don't care ਸਥਿਤੀ ਨਹੀਂ ਹੈ। ਕੇ ਮੈਪਸ ਅਤੇ ਇਹਨਾਂ ਤੋਂ ਪ੍ਰਾਪਤ ਐਕਸਪ੍ਰੈਸ਼ਨ ਸਕਰੀਨ ਉੱਪਰ ਦਿਖਾਏ ਗਏ ਹਨ।
ਅਖੀਰ ਵਿੱਚ ਇਹਨਾਂ ਐਕਸਪ੍ਰੈਸ਼ਨਸ ਅਨੁਸਾਰ ਤਿੰਨ ਡੀ ਫਲਿੱਪ ਫਲੌਪ ਅਤੇ ਲੌਜਿਕ ਗੇਟਸ ਦੀ ਵਰਤੋਂ ਕਰਕੇ ਇਸ ਆਰਬਿਟਰੇਰੀ ਸੀਕੁਐਂਸ ਕਾਊਂਟਰ ਦਾ ਸਰਕਿਟ ਬਣਾਇਆ ਜਾ ਸਕਦਾ ਹੈ। ਇਹਨਾਂ ਕਾਊਂਟਰਾਂ ਦੇ ਸਫਲ ਡਿਜ਼ਾਈਨ ਅਤੇ ਲੌਕਆਊਟ ਸਥਿਤੀ ਤੋਂ ਬਚਣ ਦੇ ਤਰੀਕੇ ਸਿੱਖਣ ਤੋਂ ਬਾਅਦ ਅਸੀਂ ਹੁਣ ਅੱਜ ਦੇ ਲੈਕਚਰ ਨੂੰ ਇੱਥੇ ਸਮਾਪਤ ਕਰਦੇ ਹਾਂ। ਇਸ ਲੈਕਚਰ ਵਿੱਚ ਅਸੀਂ ਇੱਕ ਸਿੰਕ੍ਰੋਨਸ ਡੈਕੇਡ ਕਾਊਂਟਰ ਅਤੇ ਇੱਕ ਆਰਬਿਟਰੇਰੀ ਸੀਕੁਐਂਸ ਕਾਊਂਟਰ ਨੂੰ ਡਿਜ਼ਾਈਨ ਕੀਤਾ ਹੈ ਅਤੇ ਇਹ ਯਕੀਨੀ ਬਣਾਇਆ ਹੈ ਕਿ ਦੋਵੇਂ ਲੌਕਆਊਟ ਸਥਿਤੀ ਤੋਂ ਬਿਨਾਂ ਸਹੀ ਢੰਗ ਨਾਲ ਕੰਮ ਕਰਦੇ ਰਹਿਣ। ਅਸੀਂ ਡੀ ਫਲਿੱਪ ਫਲੌਪ ਦੀ ਵਰਤੋਂ ਕੀਤੀ ਹੈ, ਕੇ ਮੈਪਸ ਦੀ ਵਰਤੋਂ ਕਰਕੇ ਐਕਸਪ੍ਰੈਸ਼ਨ ਤਿਆਰ ਕੀਤੇ ਹਨ ਅਤੇ ਜਾਣਿਆ ਹੈ ਕਿ ਕਿਵੇਂ ਇਹ ਕਾਊਂਟਰ ਬਿਨਾਂ ਕਿਸੇ ਵਾਧੂ ਲੌਜਿਕ ਦੇ ਆਟੋਮੈਟਿਕ ਰੀਸੈਟ ਹੁੰਦੇ ਹਨ। ਇਹਨਾਂ ਸੰਕਲਪਾਂ ਨੂੰ ਸਮਝਣਾ ਡਿਜੀਟਲ ਸਿਸਟਮਾਂ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਡਿਜ਼ਾਈਨ ਕਰਨ ਵਿੱਚ ਮਦਦ ਕਰਦਾ ਹੈ। ਤੁਹਾਡੇ ਧਿਆਨ ਲਈ ਧੰਨਵਾਦ।